ਦੋਸਤੋ, ਇਸ ਵੇਲੇ ਮੈਂ ਮੌਜੂਦ ਹਾਂ ਜ਼ਿਲ੍ਹਾ ਪਟਿਆਲਾ ਤੇ ਤਹਿਸੀਲ ਰਾਜਪੁਰਾ ਦੇ ਇੱਕ ਪਿੰਡ ਨਗਾਮਾ ਦੇ ਵਿੱਚ। ਤੁਸੀਂ ਕਈ ਵੀਡੀਓ ਦੇਖੀਆਂ ਹੋਣੀਆਂ, ਮੈਂ ਤੁਹਾਡੇ ਲਈ ਬਣਾਈਆਂ ਨੇ ਕਿ ਜਿਹੜਾ ਭਾਰਤਮਾਲਾ ਪ੍ਰੋਜੈਕਟ ਹੈ, ਇਹਦੇ ਤਹਿਤ ਪੰਜਾਬ ਦੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ, ਜਾਂ ਫਿਰ ਲਗਾਤਾਰ ਕੋਈ ਪ੍ਰਾਈਵੇਟ ਇੰਡਸਟਰੀ ਹੈ, ਕੋਈ ਉਦਯੋਗ ਹੈ, ਉਹ ਕਿਸਾਨਾਂ ਨੂੰ ਕਰੋੜਾਂ ਰੁਪਈਆ ਦੇ ਕੇ ਕਿਸਾਨਾਂ ਦੀਆਂ ਜ਼ਮੀਨਾਂ ਖਰੀਦ ਰਹੇ ਨੇ। ਤੇ ਤੁਸੀਂ ਸਾਡੇ YouTube channel ਸੱਥ ਨਾਲ ਜੁੜੇ ਹੋ ਤੇ ਲਗਾਤਾਰ ਇਸ ਮਾਮਲੇ ਤੇ ਅਸੀਂ ਕਈ ਵੀਡੀਓ ਬਣਾਈਆਂ ਨੇ। ਅੱਜ ਜਿਵੇਂ ਮੈਂ ਦੱਸਿਆ ਕਿ ਮੈਂ ਇੱਕ ਪਿੰਡ, ਪਟਿਆਲਾ ਜ਼ਿਲ੍ਹਾ ਦਾ ਪਿੰਡ ਹੈ, ਪਿੰਡ ਨੌਗਾਮਾ, ਚੌਕ ਪੈ ਜਾਂਦਾ ਸ਼ੰਭੂ ਦੋਸਤੋ, ਤੇ ਤਹਿਸੀਲ ਪੈ ਜਾਂਦੀ ਹੈ ਰਾਜਪੁਰਾ। ਇਸ ਪਿੰਡ ਦੇ ਵਿੱਚ ਇੱਕ ਫੈਕਟਰੀ ਲੱਗ ਰਹੀ ਆ। ਉਹ ਫੈਕਟਰੀ ਹੈਗੀ ਆ ਜਿਹੜੇ ਆਪਣੇ ਵਹੀਕਲਾਂ ਦੇ ਟਾਇਰ ਨੇ, ਇਹਨਾਂ ਟਾਇਰਾਂ ਨੂੰ ਰੀਸਾਈਕਲ ਕਰਨ ਦੀ, ਯਾਨੀ ਕਿ ਸਾੜਿਆ ਜਾਊਗਾ ਇਹਨਾਂ ਟਾਇਰਾਂ ਨੂੰ, ਇਹਨਾਂ ਟਾਇਰਾਂ ਤੋਂ ਫਿਰ ਅੱਗੇ ਫਿਊਲ ਬਣਦਾ ਜਾਂ ਫਿਰ ਐਨਰਜੀ ਬਣਾਈ ਜਾਂਦੀ ਹੈ। ਪਰ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਜਿਹੜੀ ਆਹ ਟਾਇਰ ਸਾੜਨ ਦੀ ਫੈਕਟਰੀ ਹੈ, ਇਹ ਫੈਕਟਰੀ ਬਿਲਕੁਲ ਸਾਡੇ ਪਿੰਡ ਦੇ ਨੇੜੇ ਲੱਗ ਰਹੀ ਹੈ। ਤੇ ਸਾਹਮਣੇ ਤੁਸੀਂ ਦੇਖੋ ਕਿ ਪਿੰਡ ਹੈ, ਇਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਨੋਗਾਮਾ ਨਗਾਮਾ ਪਿੰਡ ਹੈ। ਤੇ ਇਸ ਵੇਲੇ ਮੇਰੇ ਨਾਲ ਨੋਗਾਮਾ ਪਿੰਡ ਦੇ ਸੈਂਕੜੇ ਲੋਕ ਮੌਜੂਦ ਨੇ। ਨੋਗਾਮਾ ਪਿੰਡ ਦੇ ਮੌਜੂਦਾ ਸਰਪੰਚ ਵੀ ਨੇ। ਨੇੜੇ ਪਿੰਡ ਪੈਂਦਾ ਬਿਲਕੁਲ ਬਿਲਕੁਲ ਨੇੜੇ ਜੱਖੇਪਲ, ਆਪਣਾ ਸਲੇਮਪੁਰ, ਸਲੇਮਪੁਰ ਦੇ ਜਿਹੜੇ ਸਰਪੰਚ ਨੇ, ਸਰਪੰਚ ਇਸ ਵੇਲੇ ਸਾਡੇ ਨਾਲ ਨੇ। ਬੀਪਰ ਪਿੰਡ ਦੇ ਲੋਕ ਸਾਡੇ ਨਾਲ ਨੇ। ਕਿੰਨੇ ਲੋਕ ਆ ਇਸ ਵੇਲੇ ਆਪਣੇ ਨਾਲ ਨੇ ਤੇ ਵਿਰੋਧ ਕਿਉਂ ਕਰ ਰਹੇ ਨੇ, ਕੀ ਵਿਰੋਧ ਕਰ ਰਹੇ ਨੇ? ਇਹਨਾਂ ਦਾ ਕਹਿਣਾ ਕਿ ਜੇਕਰ ਇਹ ਫੈਕਟਰੀ ਲੱਗੂਗੀ, ਜੇਕਰ ਫੈਕਟਰੀ ਲੱਗੂਗੀ ਸਾਨੂੰ ਚਮੜੀ ਦੇ ਰੋਗ ਹੋਣਗੇ, ਪਿੰਡ ਵਾਲਿਆਂ ਦਾ ਕਹਿਣਾ। ਜੇਕਰ ਫੈਕਟਰੀ ਲੱਗੂਗੀ ਸਾਨੂੰ ਸਾਹ ਦੀ ਬਿਮਾਰੀ ਹੋਊਗੀ, ਕੈਂਸਰ ਦੀ ਬਿਮਾਰੀ ਹੋਊਗੀ ਤੇ ਕਿੱਡੀ ਕਿੱਡੀ ਜਿਹੜੀਆਂ ਜ਼ਹਿਰੀਲੀ ਗੈਸਾਂ ਨੇ ਉਹ ਗੈਸਾਂ ਰਿਲੀਜ਼ ਹੋਣਗੀਆਂ ਜਦੋਂ ਜਿਹੜੇ ਟਾਇਰ ਹੈ, ਟਾਇਰ ਉਹ ਸਾੜੇ ਜਾਣਗੇ। ਸਭ ਤੋਂ ਪਹਿਲਾਂ ਮੇਰੇ ਨਾਲ ਨੌਜਵਾਨ ਸਾਥੀ ਨੇ ਨਿੰਦਰ ਜੀ, ਤੇ ਤੁਸੀਂ ਵਿਰੋਧ ਕਰ ਰਹੇ ਹੋ ਫੈਕਟਰੀ ਦਾ?
ਹਾਂਜੀ ਸਰ, ਅਸੀਂ ਇਹ ਫੈਕਟਰੀ ਲੱਗਣ ਨਹੀਂ ਦੇਣੀ। ਅਸੀਂ ਭੁਗਤ ਰਹੇ ਪਹਿਲਾਂ, ਇਹ ਬਹੁਤ ਪੋਲਿਊਸ਼ਨ ਹੈ ਜੀ, ਟਾਇਰਾਂ ਦੀ ਸਮੈਲ ਬੜੀ ਗੰਦੀ ਹੈ ਜੀ। ਠੀਕ ਹੈ ਜੀ।
ਤੇ ਸਾਡੇ ਨਾਲ ਡਕੌਂਦਾ ਯੂਨੀਅਨ ਦੇ ਵੀ ਨੁਮਾਇੰਦੇ ਨੇ, ਸਾਡੇ ਨਾਲ ਕ੍ਰਾਂਤੀਕਾਰੀ ਯੂਨੀਅਨ ਤੋਂ ਸੇਵਕ ਸਿੰਘ ਕ੍ਰਾਂਤੀਕਾਰੀ ਤੇ ਸਾਡੇ ਨਾਲ ਪ੍ਰਵਿੰਦਰ ਸਿੰਘ ਨਗਾਮਾ ਨੇ। ਪ੍ਰਧਾਨ ਜੀ, ਜਥੇਬੰਦੀ ਫਿਰ ਪਿੰਡ ਵਾਲਿਆਂ ਨਾਲ ਖੜੀ ਹੈ ਤੇ ਕਿ ਫੈਕਟਰੀ ਲੱਗਣ ਨਹੀਂ ਦੇਣੀ, ਇਹ ਕਹਿ ਰਹੇ ਤੁਸੀਂ?
ਹਾਂਜੀ, ਲੱਗਣ ਨਹੀਂ ਦੇਣੀ। ਅਸੀਂ ਅਟ ਕੇ ਲਾ ਖੜੇ ਆ ਸਾਡੀ ਕ੍ਰਾਂਤੀਕਾਰੀ ਯੂਨੀਅਨ। ਅਸੀਂ ਡਾਕਟਰ ਨਾਲ ਵੀ ਗੱਲ ਕਰੂੰਗੇ। ਅਸੀਂ ਸਾਰੇ ਇਕੱਠੇ ਹੋ ਕੇ ਇਸ ਫੈਕਟਰੀ ਨੂੰ ਇੱਥੇ ਲੱਗਣ ਨਹੀਂ ਦੇਣਾ। ਜਿੱਥੇ ਕਿਤੇ ਗੰਦ ਵਾਲੀ ਫੈਕਟਰੀ ਹੋਈ, ਕੋਈ ਵੀ ਹੋਵੇ, ਅਸੀਂ ਸਾਰੇ ਦਾ ਵਿਰੋਧ ਕਰੂੰਗੇ ਆਪਣੇ ਇਲਾਕੇ 'ਚ।
ਵਿਰੋਧ ਕਰੋਗੇ। ਫੈਕਟਰੀ ਤੁਸੀਂ ਦੇਖੋ ਕਿ ਉਹ ਸਾਹਮਣੇ ਫੈਕਟਰੀ ਲੱਗ ਰਹੀ ਹੈ, ਥੋੜ੍ਹਾ ਜਿਹਾ ਦਿਖਾ ਦਿਓ ਫੈਕਟਰੀ। ਇੱਕ ਸਾਹਮਣੇ ਧਾਰਮਿਕ ਸਥਾਨ ਹੈ, ਧਾਰਮਿਕ ਸਥਾਨ ਦੇ ਬਿਲਕੁਲ ਨੇੜੇ ਫੈਕਟਰੀ ਲੱਗ ਰਹੀ ਹੈ ਜਿੱਥੇ ਟਾਇਰ ਸਾੜੇ ਜਾਣਗੇ, ਟਾਇਰਾਂ ਨੂੰ ਰੀਸਾਈਕਲ ਕੀਤਾ ਜਾਊਗਾ। ਇਹਦੇ ਨਾਲ ਹੀ ਆਹ ਰਿਹਾਇਸ਼ ਹੈ, ਇਹ ਦੇਖੋ ਕਿ ਆਹ ਰਿਹਾਇਸ਼ ਹੈ, ਘਰ ਇੱਥੇ ਬਣੇ ਹੋਏ ਨੇ ਤੇ ਇਸ ਘਰ ਦੇ ਵਸਨੀਕਾਂ ਦਾ ਵੀ ਕਹਿਣਾ, ਪਿੰਡ ਦੇ ਲੋਕਾਂ ਦਾ ਵੀ ਕਹਿਣਾ, ਜੇ ਫੈਕਟਰੀ ਲੱਗ ਗਈ ਤਾਂ ਸਾਡੇ ਕੀ ਹਾਲਾਤ ਹੋਣਗੇ। ਤੁਸੀਂ ਵਿਰੋਧ ਕਰ ਰਹੇ ਹੋ ਕਿ ਫੈਕਟਰੀ ਲੱਗਣ ਨਹੀਂ ਅਸੀਂ ਦੇਣੀ।
ਹਾਂਜੀ, ਅਸੀਂ ਵਿਰੋਧ ਕਰ ਰਹੇ ਹਾਂ ਜੀ, ਡਟ ਕੇ ਵਿਰੋਧ ਕਰਾਂਗੇ ਜੀ। ਇਸ ਫੈਕਟਰੀ ਦੇ ਲੱਗਣੇ ਕੇ ਸਾਨੂੰ ਬਹੁਤ ਨੁਕਸਾਨ ਹੈ ਜੀ। ਇਸ ਫੈਕਟਰੀ ਲੱਗਣ ਕਰਕੇ ਜੀ ਇੱਕ ਬਿਮਾਰੀ ਨੂੰ ਬੜਾਵਾ ਦੇਣਾ, ਜਿਵੇਂ ਕੈਂਸਰ, ਦਮਾ, ਸਾਹ ਕੀ ਬਿਮਾਰੀ ਜੀ। ਰਾਤ ਨੂੰ ਕਈ ਵਾਰੀ ਇੱਕ ਡੇਢ ਵਜੇ ਡਿਊਟੀ 'ਤੇ ਆਵਾਂ ਜੀ, ਜਦ ਨਾ ਰਾਤ ਕੇ ਟਾਈਮ ਜ਼ਹਿਰੀਲੀ ਇਹੋ ਜਿਹੀ ਗੈਸਾਂ ਛੱਡਾਂ ਜੀ, ਦਿਨ ਮਾ ਸਟੋਰੇਜ ਕਰੀ ਵੀ ਹੋਆ ਜੀ, ਰਾਤ ਨੂੰ ਫਿਰ ਸਾਹ ਨਹੀਂ ਆਉਂਦਾ ਜੀ, ਜਿਸਕਾ ਹਰਜਾਨਾ ਮੈਨੂੰ ਪਹਿਲਾਂ ਭੁਗਤਣਾ ਪੈ ਰਿਹਾ ਜੀ। ਬਾਹਰ ਕੱਪੜੇ ਨਹੀਂ ਸੁੱਕਣੇ ਪਾ ਸਕਦੇ ਜੀ ਹਮੇਂ ਆਪਣੇ, ਜਿਸਕੇ ਉੱਪਰ ਗੰਦੀ ਇੱਕ ਲਾ ਲਿਓ ਜੀ ਰਾਖ ਹੈ ਜੀ ਜਿਹੜੀ ਉਹ ਆ ਕੇ ਗਿਰ ਜਾ ਜੀ, ਰਹਿਣਾ ਦੁੱਭਰ ਕਰਿਆ ਪਿਆ ਜੀ। ਦੋ ਹਮੇਂ ਪਹਿਲਾਂ ਭੁਗਤ ਰਹੇ ਹਾਂ ਜੀ, ਹਮੇਂ ਤੀਸਰੀ ਲੱਗਣ ਨਹੀਂ ਦੇਣੀ ਜੀ, ਇਸਕਾ ਡਟ ਕੇ ਵਿਰੋਧ ਕਰਾਂਗੇ ਜੀ। ਕਈ ਬੰਦਿਆਂ ਦਾ ਪਰਚਾ ਹੋਇਆ ਜੀ, ਕੋਈ ਦਿੱਕਤ ਨਹੀਂ ਜੀ, ਅਸੀਂ ਪਰਚੇ ਤੋਂ ਨਹੀਂ ਡਰਦੇ, ਡਟ ਕੇ ਵਿਰੋਧ ਕਰਾਂਗੇ, ਭੁਗਤेंगे ਜੀ, ਜੋ ਹੋਏਗਾ ਸਿਰ ਮੱਥੇ।
ਸਾਡੇ ਨਾਲ ਨੌਜਵਾਨ ਵੀ ਨੇ, ਤੁਹਾਡਾ ਕੀ ਮੰਨਣਾ ਕਿ ਲੱਗਣੀ ਨਹੀਂ ਚਾਹੀਦੀ ਫੈਕਟਰੀ?
ਬਿਲਕੁਲ ਜੀ, ਇਹ ਲੱਗਣੀ ਵੀ ਨਹੀਂ ਚਾਹੀਦੀ। ਜੇ ਜਿਹੜੀਆਂ ਬਾਕੀ ਵੀ ਇਹ ਗਲਤ ਤਰੀਕੇ ਨਾਲ ਲਾਈ ਗਈਆਂ ਬਈ ਉਹਨਾਂ 'ਤੇ ਵੀ ਕਾਰਵਾਈ ਕਾਨੂੰਨ ਨੂੰ ਕਰਨੀ ਚਾਹੀਦੀ ਹੈ।
ਤੇ ਹੋਰ ਮਤਲਬ ਕਿ ਨੁਕਸਾਨ ਹੈ ਇਹਦੇ ਲੱਗਣ ਦੇ ਕਹਿਣਾ ਤੁਹਾਡਾ?
ਅਤੇ ਹਾਂਜੀ ਹਾਂ, ਨੁਕਸਾਨ ਪੂਰੇ ਨੇ ਜੀ। ਪਹਿਲੀ ਗੱਲ ਤਾਂ ਇਹ ਹਵਾ ਜੀ, ਇਸੇ 'ਚ ਬੰਦਾ ਸਾਹ ਲੈ ਰਿਹਾ, ਜੇ ਇਹੀ ਪਿਓਰ ਨਾ ਰਹੀ ਤਾਂ ਜੀਣਾ ਔਖਾ ਜੀ। ਸਭ ਤੋਂ ਪਹਿਲੀ ਚੀਜ਼ ਤਾਂ ਇਹੀ ਹੈ ਨਾ, ਸਾਹ ਤੋਂ ਬਿਨਾਂ ਕਿੱਥੇ ਰਹੇਗਾ ਬੰਦਾ। ਉਸੇ ਦੇ ਮਿਲਾਵਟ ਕਰਤੀ ਇਨ ਫੈਕਟਰੀਆਂ ਨੇ। ਜਿਵੇਂ ਕਿ ਪਹਿਲਾਂ ਦੱਸ ਕੇ ਹਟਿਆ ਕਿ ਜੋ ਏਅਰ ਦੀ ਕੁਆਲਿਟੀ ਕਹਿੰਦੇ ਨੇ, ਠੀਕ ਹੈ, ਦਿੱਲੀ ਦੇ ਵਿੱਚ ਇਸ ਟਾਈਮ ਤਿੰਨ ਸੌ ਵੀਹ ਚੱਲ ਰਹੀ ਹੈ ਅਤੇ ਸਾਢੇ ਤਿੰਨ ਸੌ ਤੇਰ੍ਹਾਂ, ਦੱਸੋ ਕੀ ਫਰਕ ਰਹਿ ਗਿਆ ਉੱਥੇ ਅਤੇ ਇੱਥੇ ਪੋਲਿਊਸ਼ਨ 'ਚ। ਲਾ ਲਓ ਜੀ, ਇੰਨਾ ਇਹਦਾ ਨੁਕਸਾਨ ਹੈ ਜੀ।
ਹੋਰ ਵੀ ਕਹਿੰਦੇ ਨੇੜੇ ਤੇੜੇ ਲੱਗੀਆਂ ਹੋਈਆਂ ਨੇ ਇਹਦੇ ਨਾਲ ਦੀ ਫੈਕਟਰੀਆਂ।
ਹਾਂਜੀ ਹਾਂਜੀ, ਨਾਲ ਦੇ ਫੈਕਟਰੀਆਂ ਨੇੜੇ ਲੱਗੀਆਂ ਹੋਈਆਂ ਨੇ ਜੀ, ਬੀਪਰ ਪਿੰਡ ਲੱਗੀ ਵੀ ਹੈ, ਸਲੇਮਪੁਰ ਪਿੰਡ ਲੱਗੀ ਵੀ ਹੈ ਜੀ, ਜਿਨ੍ਹਾਂ ਦਾ ਭੁਗਤਾਨ ਆਲਰੇਡੀ ਇਹ ਕਰ ਰਹੇ ਨੇ, ਨੁਕਸਾਨ ਹੋ ਰਿਹਾ ਇਹਨਾਂ ਪਿੰਡਾਂ ਨੂੰ। ਇੱਥੋਂ ਤੱਕ ਨਹੀਂ, ਸਾਡੇ ਪਿੰਡ ਤੱਕ ਵੀ ਉਹ ਚੀਜ਼ ਆਉਂਦੀ ਹੈ। ਅਤੇ ਇਹ ਕਰਦੇ ਇਸ ਤਰੀਕੇ ਨਾਲ ਗੈਸ ਨੂੰ ਸਟੋਰ ਕਰਦੇ ਨੇ ਜਾਂ ਕੀ ਕਰਦੇ ਨੇ, ਰਾਤ ਵੇਲੇ ਜ਼ਿਆਦਾ ਛੱਡਦੇ ਨੇ ਕਿ ਪਿੰਡ ਵਾਲਿਆਂ ਨੂੰ ਜ਼ਿਆਦਾ ਪਤਾ ਨਾ ਲੱਗੇ, ਕਈ ਵਾਰ ਦਿਨ 'ਚ ਵੀ ਛੱਡ ਦਿੰਦੇ ਨੇ ਉਸ ਚੀਜ਼ ਨੂੰ। ਅਤੇ ਉਸਦੀ ਰਾਖੀ ਤਾਂ ਹਰ ਟਾਈਮ ਉੱਡ ਰਹੀ ਹੈ, ਜੋ ਸਾਡੇ ਮੰਨ ਲਓ ਕੱਪੜੇ ਸੁੱਕਣੇ ਪਾ ਦਿਓ ਅਸੀਂ ਬਾਹਰ ਅਤੇ ਸਾਡੇ ਕੱਪੜਿਆਂ 'ਤੇ ਉਹ ਮੌਜੂਦਾ ਮਿਲਦੀ ਹੈ।
ਹੁਣ ਇੱਥੇ ਫੈਕਟਰੀ ਮਤਲਬ ਕੀ ਸ਼ੁਰੂਆਤ ਹੋਈ ਹੈ ਫੈਕਟਰੀ ਦੀ?
ਕਿਹੜੀ ਜਗ੍ਹਾ?
ਜਿਹੜੀ ਫੈਕਟਰੀ ਇਹ ਲੱਗ ਰਹੀ ਹੈ, ਇਹਦੀ ਮਤਲਬ ਕੀ ਸ਼ੁਰੂਆਤ ਹੋਈ ਹੈ?
ਹਾਂਜੀ,
ਫੈਕਟਰੀ ਬਣ ਰਹੀ ਹੈ, ਤਿਆਰ ਹੋਊਗੀ ਪਤਾ, ਹਾਲਾਂਕਿ ਨਿਉਆਂ ਭਰੀਆਂ ਹੋਈਆਂ ਨੇ ਫਿਲਹਾਲ ਤਾਂ।
ਇਹ ਹਾਂਜੀ ਹਾਂ, ਨਿਊਆਂ ਭਰੀਆਂ ਜੀ, ਇਹ ਬਣਾਉਣ ਦੀ ਉਹਦੀ ਤਿਆਰੀ ਹੋ ਰਹੀ ਹੈ। ਉਹ ਬੰਦੇ ਨੇ ਖੁਦ ਆਪਣੀ ਮੂੰਹ ਜ਼ਬਾਨੀ ਕਿਹਾ ਕਿ ਮੇਰੀ ਆਲਰੇਡੀ ਇਸ ਦੇ ਨਾਲ ਦੀ ਫੈਕਟਰੀ ਚੱਲ ਰਹੀ ਹੈ, ਤੁਹਾਨੂੰ ਮੈਂ ਦਿਖਾ ਦਿੰਦਾ, ਉਹਦਾ ਕੋਈ ਪੋਲਿਊਸ਼ਨ ਨਹੀਂ ਹੈਗਾ। ਅਤੇ ਦੂਜੀ ਸਾਈਡ ਇਹ ਮਹਿਕਮਿਆਂ ਦੇ ਕੋਲ ਜਾ ਕੇ ਜਾਂ ਥਾਣੇ ਇਹਨੇ ਜੋ ਕਿਹਾ ਕਿ ਮੈਂ ਸਿਰਫ ਮਨਿਆਦਾਂ ਭਰ ਰਿਹਾ, ਕੋਈ ਫੈਕਟਰੀ ਨਹੀਂ ਲਾਉਣ ਲੱਗਿਆ। ਫਿਰ ਸਾਡੇ ਅੱਗੇ ਇਹ ਕਹਿ ਚੁੱਕਿਆ ਕਿ ਮੇਰੀ ਇਹਦੇ ਨਾਲ ਦੀ ਚੱਲ ਰਹੀ ਹੈ ਅਤੇ ਉਹਦਾ ਕੋਈ ਪੋਲਿਊਸ਼ਨ ਨਹੀਂ ਹੈ, ਤੁਸੀਂ ਆ ਕੇ ਦੇਖੋ, ਅਤੇ ਮੈਂ ਤਾਂ ਉਹੀ ਲਾ ਰਿਹਾ, ਉਹੀ ਫੈਕਟਰੀ ਲਾ ਰਿਹਾ।
ਕਹਿੰਦੇ ਕਿ ਠੀਕ ਹੈ ਸਾਰਾ ਕੁਛ।
ਹਾਂਜੀ, ਵੀ ਠੀਕ ਹੈ ਸਾਰਾ ਕੁਛ। ਅਤੇ ਅਸੀਂ ਕਿਹਾ ਵੀ ਸਾਨੂੰ ਸੀ ਐਲ ਯੂ ਕੋਈ ਪਰਮਿਸ਼ਨ ਕੋਈ ਪਰਮਿਸ਼ਨ ਤਾਂ ਦਿਖਾ ਦੇਵੇ ਵੀ ਫਸਟ। ਉਹ ਕਹਿੰਦਾ ਜੀ ਮੈਂ ਬਾਅਦ 'ਚ ਦੇਵਾਂਗਾ ਇਹ ਚੀਜ਼ਾਂ ਦੀ ਪਰਮਿਸ਼ਨ। ਅਤੇ ਪਿੰਡ ਵਾਸੀਆਂ ਵੱਲੋਂ ਕਿਸ ਕੋਈ ਇਸ ਨੇ ਬੰਦੇ ਨੇ ਨੋਟਿਸ ਨਹੀਂ ਕੀਤਾ, ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਵੀ ਮੈਂ ਇਹ ਕੰਮ ਤੁਹਾਡੇ ਇਲਾਕੇ 'ਚ ਤੁਹਾਡੇ ਪਿੰਡ ਨੇੜੇ ਕਰਨ ਜਾ ਰਿਹਾ।
ਤੇ ਸਾਡੇ ਨਾਲ ਹੋਰ ਵੀ ਨੇ, ਬਾਈ ਨਿੰਦਰ ਹੈ, ਤੇ ਮਤਲਬ ਵੀ ਤੁਹਾਡੇ ਤੁਹਾਡੇ ਖਿਲਾਫ ਇਹ ਦਰਖਾਸਤ ਦਿੱਤੀ ਉਹਨਾਂ ਨੇ।
ਜੀ, ਦਰਖਾਸਤ ਹੈ ਜੀ, ਅਸੀਂ ਰੋਕਣ ਆਏ ਸੀ ਵੀ ਐਨ ਓ ਸੀਆਂ ਦਿਖਾ ਦੇ, ਉਹ 'ਤੇ ਮੀਟਰ ਵਗੇ ਗਲਤ ਤਰੀਕੇ ਨਾਲ ਲਾਈਟ ਕੁੰਡੀ ਲਾਈ ਵੀ ਹੈ ਉਸਕੇ ਪਾਸ।
ਤੁਸੀਂ ਕਹਿ ਰਹੇ ਹੋ ਕਿ ਇਲੀਗਲ ਪਹਿਲਾਂ ਹੀ ਚੱਲ ਰਿਹਾ ਇੱਥੇ ਕੰਮ, ਇਹ ਕਹਿਣਾ ਤੁਹਾਡਾ?
ਹਾਂਜੀ ਹਾਂਜੀ, ਅਤੇ ਕਨੈਕਸ਼ਨ ਵੀ ਨਹੀਂ ਹੈ ਜੀ ਉਹ, ਅਤੇ ਫਿਰ ਸਾਡੀ ਰਪਟ ਲਿਖਾਇਆ ਹੈ ਜੀ ਥਾਣੇ।
ਅੱਛਾ।
ਜਿਵੇਂ ਇਹਨਾਂ ਨੇ ਕਨੈਕਸ਼ਨ ਆਲਰੇਡੀ ਲੈ ਲਿਆ ਜੀ, ਉਹ ਕਨੈਕਸ਼ਨ ਦੀ ਇਹ ਹੁੰਦੀ ਹੈ ਕਿ ਪਹਿਲਾਂ ਕਨੈਕਸ਼ਨ ਲਈ ਬਿਜਲੀ ਬੋਰਡ ਨੂੰ ਐਨ ਓ ਸੀਆਂ ਦਿਖਾਈ ਜਾਂਦੀਆਂ ਨੇ, ਫਿਰ ਉਹਨੂੰ ਕਨੈਕਸ਼ਨ ਜਾਰੀ ਕੀਤਾ ਜਾਂਦਾ। ਪਰ ਸਾਡਾ ਸਿਸਟਮ ਇੰਨਾ ਕਰਪਟ ਹੋ ਚੁੱਕਿਆ, ਇਹ ਕਨੈਕਸ਼ਨ ਪਹਿਲਾਂ ਲਈ ਫਿਰਦਾ, ਇਹਨੇ ਮੀਟਰ ਲਗਵਾ ਰੱਖਿਆ ਅਤੇ ਇਸ 'ਤੇ ਕੇਸ ਵੀ ਕਰਿਆ, ਮੰਨ ਲਓ ਬਿਜਲੀ ਬੋਰਡ 'ਚ ਬੰਦਿਆਂ ਨੇ ਕੇਸ ਵੀ ਕੀਤਾ ਵੀ ਤੁਸੀਂ ਐਵੇਂ ਕਿਵੇਂ ਮੀਟਰ ਦੇਤਾ, ਉਸ ਦੀ ਕਾਰਵਾਈ ਅਲੱਗ ਚੱਲ ਰਹੀ ਹੈ। ਅਤੇ ਦੇਖੋ ਸਿਸਟਮ ਕਿੰਨਾ ਕਰਪਟ ਹੈ ਕਿ ਉਹਨੇ ਐਨ ਓ ਸੀ ਕੁਛ ਵੀ ਨਹੀਂ ਦਿਖਾਇਆ ਕੋਈ ਅਤੇ ਮੀਟਰ ਪਹਿਲਾਂ ਲਈ ਫਿਰਦੇ ਨੇ ਉਹ।
ਤੇ ਡਕੌਂਦਾ ਯੂਨੀਅਨ ਤੋਂ ਵੀ ਸਾਡੇ ਨਾਲ ਨੇ ਤੇ ਬੀਪਰ ਤੋਂ ਸਰਪੰਚ ਨੇ। ਸਰਪੰਚ ਸਾਹਿਬ, ਤੁਹਾਡੇ ਪਿੰਡ 'ਚ ਤਾਂ ਕਹਿੰਦੇ ਪਹਿਲਾਂ ਹੀ ਫੈਕਟਰੀ ਚੱਲਦੀ ਆ।
ਹਾਂਜੀ ਹਾਂਜੀ, ਉਸੇ ਕਰਕੇ ਅਸੀਂ ਡਰੇ ਹੋਏ ਤੇ ਹੀ ਇੱਥੇ ਉਪਰਾਲਾ ਕਰ ਰਹੇ, ਸੰਘਰਸ਼ ਕਰਨੇ ਦੀ ਸੋਚ ਰਹੇ ਵੀ ਇੱਥੇ ਨਾ ਲੱਗੇ। ਪਹਿਲਾਂ ਹੀ ਅਸੀਂ ਦੋ ਫੈਕਟਰੀਆਂ ਦਾ ਹਰਜਾਨਾ ਭਰ ਰਹੇ ਸਾਡੇ।
ਨੁਕਸ- ਨੁਕਸਾਨ ਹੈਗਾ ਉਸ ਫੈਕਟਰੀ ਦਾ ਜਿਹੜਾ ਲੱਗੀ ਹੋਈ ਤੁਹਾਡੇ ਪਿੰਡ?
ਹਾਂਜੀ ਬਿਲਕੁਲ, ਸਾਡੀਆਂ ਉਮਰਾਂ ਘੱਟ ਗਈਆਂ, ਪੰਜਾਹ ਸਾਲਾਂ ਦਾ ਕੋਈ ਉੱਤੇ ਬੰਦਾ ਨਹੀਂ ਜਾਂਦਾ, ਉਹਦੀ ਡੈਥ ਹੋ ਜਾਂਦੀ। ਸਾਹ ਅਤੇ ਦਮੇ ਦੀ ਬਿਮਾਰੀ ਦੇ ਜ਼ਿਆਦਾ ਉਹ ਵਾਧਾ ਹੋ ਰਿਹਾ। ਲਵੇ ਮਰਨਾ ਪਰ ਪਿੰਡ ਉੱਥੇ ਵੀਹ ਪੱਚੀ ਮੌਤਾਂ ਹੋ ਚੁੱਕੀਆਂ ਸਾਹ ਦੀ ਦਿੱਕਤ ਕਰਕੇ ਹੀ। ਅਸੀਂ ਇਹਨਾਂ ਚੀਜ਼ਾਂ ਤੋਂ ਡਰਦੇ ਹੋਏ ਇਹਨੂੰ ਰੋਕਣੇ ਦੀ ਕੋਸ਼ਿਸ਼ ਕਰਾਂਗੇ ਵੀ ਕਰਦੇ ਵੀ ਰਵਾਂਗੇ, ਕਿਸੇ ਹਾਲ ਲੱਗਣ ਨਹੀਂ ਦੇਣੀ ਫੈਕਟਰੀ।
ਤੇ ਦੇਖੋ ਕਿ ਕਿੰਨੇ ਇੱਥੇ ਜਿਹੜੇ ਲੋਕ ਨੇ ਪਿੰਡਾਂ ਦੇ ਅ, ਸੱਜਣ ਖੜੇ ਨੇ ਆਏ ਹੋਏ, ਪਿੱਛੇ ਬੈਠੇ ਨੇ ਕਈ, ਤੇ ਸਾਰੇ ਕਹਿ ਰਹੇ ਨੇ ਕਿ ਅਸੀਂ ਜਿਹੜੀ ਫੈਕਟਰੀ ਹੈ ਫੈਕਟਰੀ ਇਹ ਲੱਗਣ ਨਹੀਂ ਦੇਣੀ। ਪ੍ਰਵਿੰਦਰ ਜੀ ਸਾਡੇ ਨਾਲ ਹਨ ਜੀ। ਪ੍ਰਵਿੰਦਰ ਜੀ, ਲੀਡ ਕਰ ਰਹੇ ਹੋ ਤੁਸੀਂ, ਫਿਰ ਕਿਵੇਂ ਬਣੂਗੀ ਗੱਲ?
ਬਿਲਕੁਲ ਲੱਗਣ ਨਹੀਂ ਦੇਣੀ ਜੀ ਫੈਕਟਰੀ, ਬਿਲਕੁਲ ਵਿਰੋਧ ਆ ਸਾਡੀ ਜਥੇਬੰਦੀ ਤੇ ਬਿਲਕੁਲ ਸਮਰਥਨ ਹੈ ਸੌ ਪਰਸੈਂਟ।
ਨਾਲ ਖੜੇ ਹੋ ਤੁਸੀਂ?
ਬਿਲਕੁਲ ਨਾਲ ਖੜੇ ਆ, ਕੋਈ ਦਿੱਕਤ ਨਹੀਂ।
ਤੁਹਾਡੇ ਤਾਂ ਪਿੰਡ ਦਾ ਵੀ ਮਾਮਲਾ ਇਹ।
ਪਿੰਡ ਦਾ ਮਾਮਲਾ, ਸਾਡਾ ਘਰ ਹੈ ਜੀ ਆਪਣਾ, ਲੱਗਣੇ ਨਹੀਂ ਦੇਣੀ।
ਹੂੰ
ਜਥੇਬੰਦੀ ਤੇ ਵੀ ਪੂਰਾ ਸਮਰਥਨ ਹੈ, ਊਂ ਵੀ ਸਮਰਥਨ ਹੈ। ਕੋਈ ਕਿਸੇ ਪਰ ਪਰਚਿਆਂ ਦਾ ਡਰਾਬਾ ਦਹੇ, ਕੁਛ ਦਹੇ, ਇਸ ਨੂੰ ਆ ਕੇ ਕਿਸੇ ਨੂੰ ਫੈਕਟਰੀ ਵਾਲੇ ਨੇ ਕੁਛ ਨਹੀਂ ਕਿਹਾ, ਇਹ ਜਾਣ ਕੇ ਡਰਾਬੇ ਦੇ ਰਿਹਾ ਵੀ ਮੇਰੇ ਵਾਸਤੇ ਕਰ ਰਹੇ ਫੈਕਟਰੀ। ਟਾਇਰਾਂ ਅਸੀਂ ਕਿੱਦਾਂ ਲੱਗਣ ਦੇ ਦਾਂਗੇ? ਪਿੰਡ ਦੋ ਸੌ ਕਿਲੋਮੀਟਰ ਦਾ ਉਰੇ ਹੈ ਨਹੀਂ ਨੇੜੇ, ਦੋ ਸੌ ਮੀਟਰ ਤੋਂ ਵੀ ਨਹੀਂ ਹੈਗਾ ਇਹ ਘਰ ਵਿੱਚ ਸਾਹਮਣੇ। ਟਾਇਰ ਸਾੜੇਗਾ ਸਾਨੂੰ ਇਸ ਕਾ ਪ੍ਰਦੂਸ਼ਣ ਕਿਤਨਾ, ਚਾਮੜੀ ਕੇ ਰੋਗ ਲੱਗ ਰਹੇ, ਹੋਰ ਦਮੇ ਕੀ ਬਿਮਾਰੀਆਂ ਲੱਗ ਰਹੀ, ਵੀਹ ਬਿਮਾਰੀਆਂ ਲੱਗ ਰਹੀ, ਵੀ ਇਹ ਲੱਗਣ ਨਹੀਂ ਦੇਣੀ ਬਿਲਕੁਲ ਵੀ।
ਬਿਲਕੁਲ, ਤੁਸੀਂ ਦੇਖਿਆ ਇਹ ਕਿ ਵਿਰੋਧ ਕਰ ਰਹੇ ਨੇ ਸਾਰੇ ਲੋਕ, ਕਹਿ ਰਹੇ ਨੇ ਕਿ ਅਸੀਂ ਫੈਕਟਰੀ ਜਿਹੜੀ ਹੈਗੀ ਆ ਉਹ ਫੈਕਟਰੀ ਨਹੀਂ ਲੱਗਣ ਦੇਣੀ। ਤੇ ਇਸ ਮਾਮਲੇ ਦੀ ਜੋ ਵੀ ਅਪਡੇਟ ਹੋਊਗੀ ਉਹ ਮੈਂ ਲਗਾਤਾਰ ਤੁਹਾਡੇ ਨਾਲ ਸਾਰੀ ਸਾਂਝੀ ਕਰਦਾ ਰਹੂੰਗਾ।